ਅ, ਮੈਂ ਹਾਂ Ajaib Singh Tiwana, Voice of East Punjab ਤੋਂ। ਅ, ਮੇਰੇ ਨਾਲ ਹੈਗੇ ਆ ਅ, ਤਰਨ ਤਾਰਨ ਏਰੀਏ ਤੋਂ ਤੁਸੀਂ ਸਾਰੇ। ਹਾਂ ਹੈ ਜੀ।
ਨਹੀਂ ਨਹੀਂ, ਇੱਧਰ ਬਾਬੇ ਆ ਤਰਨਤਾਰਨ, ਅੰਮ੍ਰਿਤਸਰ ਤੋਂ
ਅੰਮ੍ਰਿਤਸਰ।
ਅ, ਮਾੜੀ ਜੀ ਜਾਣ ਪਛਾਣ, ਤੁ- ਤੁਹਾਡਾ ਸ਼ੁਭ ਨਾਂ ਕੀ ਹੈ?
ਗੁਰਮੇਜ ਸਿੰਘ।
ਗੁਰਮੇਜ ਸਿੰਘ। ਕਿਹੜੀ ਜਗ੍ਹਾ ਤੋਂ?
ਅੰਮ੍ਰਿਤਸਰ।
ਅੰਮ੍ਰਿਤਸਰ। ਖਾਸ ਅੰਮ੍ਰਿਤਸਰ ਤੋਂ ਕਿ ਪਿੰਡ ਹੈ ਕੋਈ ਨੇੜੇ? ਤੁਹਾਡਾ ਜੀ?
ਪਿੰਡ ਬਲਖੁਰਦ, ਅੰਮ੍ਰਿਤਸਰ।
ਹਾਂਜੀ, ਸ਼ੁਭ ਨਾਂ ਕੀ ਹੈ ਤੁਹਾਡਾ?
ਪਿੰਡ ਬਲਖੁਰਦ, ਜ਼ਿਲ੍ਹਾ ਅੰਮ੍ਰਿਤਸਰ। ਰਣਵੰਤ ਸਿੰਘ। ਰਣਵੰਤ ਸਿੰਘ।
ਰਾਜਵੰਤ ਸਿੰਘ। ਤੁਹਾਡਾ ਜੀ?
ਆਪਣਾ ਪਿੰਡ ਘਲੋਲੀ, ਪਟਿਆਲਾ ਜ਼ਿਲ੍ਹਾ ਜੀ।
ਸ਼ੁਭ ਨਾਂ ਕੀ ਹੈ?
ਸੁਖਚੈਨ ਸਿੰਘ ਜੀ।
ਸੁਖਚੈਨ ਸਿੰਘ। ਕਿਹੜਾ ਜ਼ਿਲ੍ਹਾ?
ਚੰਨੀ ਸਾਹਿਬ, ਚੰਨੀ ਸਾਹਿਬ, ਪਿੰਡ ਘਲੋਲੀ।
ਓਕੇ। ਤੁਹਾਡਾ ਸ਼ੁਭ ਨਾਂ ਜੀ?
ਲਖਵਿੰਦਰ ਸਿੰਘ ਜੀ,
ਲਖਵਿੰਦਰ ਸਿੰਘ। ਅ, ਆਪਣਾ ਕਿਹੜਾ ਪ- ਪਿੰਡ ਹੈਗਾ?
ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਅਬੋਹਰ ਤੇ ਪਿੰਡ ਦੋਦੇਵਾਲਾ ਜੀ।
ਦੋਦੇ ਵਾਲਾ।
ਹਾਂਜੀ, ਬਾਰਡਰ ਤੇ, ਇਹ ਰਾਜਸਥਾਨ ਦੇ ਬਾਰਡਰ ਤੇ ਜੀ, ਅੱਧਾ ਪਿੰਡ ਰਾਜਸਥਾਨ 'ਚ, ਅੱਧਾ ਪੰਜਾਬ 'ਤੇ ਹੈ ਜੀ।
ਕਿੱਥੇ ਜੇ ਪੈ ਜਾਂਦਾ ਇਹ? ਅੱਛਾ, ਤੇ ਫਿਰ ਉਹ ਤੁਹਾਡੇ ਰਤਨਪੁਰ ਕਿੰਨੀ ਕੁ ਦੂਰ ਆ ਉੱਥੋਂ, ਜਿੱਥੇ ਪੈ ਮੈਂ ਉਦੋਂ ਲਾਇਆ ਹੋਇਆ?
ਹਾਂਜੀ, ਉੱਥੋਂ ਹੋਊਗਾ ਕੋਈ ਪੰਜਾਹ ਕਿਲੋਮੀਟਰ, ਪਚਵੰਜਾ ਕਿਲੋਮੀਟਰ।
ਨੇੜੇ ਹੀ।
ਓਕੇ। ਅ, ਤੁਹਾਡਾ ਸ਼ੁਭ ਨਾਂ ਜੀ?
ਨਿਰਮਲ ਸਿੰਘ।
ਨਿਰਮਲ ਸਿੰਘ। ਨਿਰਮਲ ਸਿੰਘ, ਤੁਸੀਂ ਬੀਕੇਯੂ ਸਿੱਧੂਪੁਰ ਨਾਲ ਸੰਬੰਧਿਤ ਹੋ।
ਹਾਂ, ਬਲਾਕ ਪ੍ਰੈਜ਼ੀਡੈਂਟ ਹੈ,
ਤੁਹਾਡਾ ਕੀ ਅਹੁਦਾ ਹੈਗਾ? ਬਲਾਕ ਪ੍ਰੈਜ਼ੀਡੈਂਟ। ਅ, ਕਿਹੜੇ ਬਲਾਕ ਦੇ?
ਬੱਲੂਆਣਾ ਬਲਾਕ,
ਬੱਲੂਆਣਾ ਬਲਾਕ। ਤੇ ਜੱਦੀ ਪਿੰਡ ਕਿਹੜਾ ਤੁਹਾਡਾ?
ਬਹਾਵ ਵਾਲਾ।
ਬਹਾਬ ਵਾਲਾ। ਇਹ ਕਿੱਥੇ ਜੇ ਪੈਂਦਾ ਹੈਗਾ?
ਇਹ ਅਬੋਹਰ ਦੇ ਨਾਲ ਹੀ ਹੈ ਜੀ, ਅਬੋਹਰ ਤੋਂ ਹਨੂੰਮਾਨਗੜ੍ਹ ਰੋਡ।
ਇਹ ਦੋਦੇਵਾਲੇ ਦੇ ਨਾਲ ਉਹ।
ਅੱਛਾ ਅੱਛਾ, ਤੁਸੀਂ ਅਹ, ਇੱਕ ਵਾਰੀ ਦੁਬਾਰਾ ਦੱਸਣਾ ਨਾਮ ਆਪਣਾ, ਸ਼ੁਭ ਨਾਮ।
ਨਾਮ ਨਿਰਮਲ ਸਿੰਘ।
ਹਾਂ, ਨਿਰਮਲ ਸਿੰਘ ਜੀ, ਤੁਸੀਂ ਮਤਲਬ ਕਿੰਨੇ ਸਮੇਂ ਤੋਂ ਇੱਥੇ?
ਅਸੀਂ ਦੇਖੋ ਤੇਰਾਂ ਫਰਵਰੀ ਤੋਂ ਹੀ ਆ, ਜਦੋਂ ਤੋਂ ਅੰਦੋਲਨ ਸ਼ੁਰੂ ਹੋਇਆ ਉਦੋਂ ਤੋਂ ਹੀ।
ਹੂੰ
ਚਲੋ ਵਿੱਚ ਦੇ ਘਰੇ ਵੀ ਕੰਮ ਧੰਦਾ ਹੁੰਦਾ ਤਾਂ ਜਾਈਦਾ ਤੇ ਫਿਰ ਆ ਜਾਈਦਾ, ਬਸ ਇਦਾਂ ਹੀ ਚੱਲ ਰਿਹਾ।
ਹਾਂ ਹਾਂ ਓਕੇ।
ਜਿੰਨਾ ਚਿਰ ਚੱਲੂਗਾ, ਜਿੰਨਾ ਚਿਰ ਸਰਕਾਰਾਂ ਚਾਹਣਗੀਆਂ, ਉਨਾ ਚਿਰ ਲੜਾਂਗੇ।
ਉਹਨਾਂ ਚਿਰ ਲੜੋਗੇ। ਤੇ ਇੱਥੇ ਤੁਸੀਂ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਊਗਾ, ਮੀਂਹ ਵੀ ਆਉਂਦਾ ਹੈ, ਠੰਡ ਵੀ ਸੀਗੀ, ਕਿਵੇਂ ਫਿਰ ਅ, ਪ੍ਰਬੰਧ ਕਰਦੇ ਹੋ ਇਹ ਤੁਸੀਂ?
ਦੇਖੋ, ਉਹ ਤਾਂ ਜਦੋਂ ਆਪਾਂ ਕਿਸੇ ਸੰਘਰਸ਼ ਦੇ ਰਾਹ 'ਤੇ ਚੱਲਦੇ ਆ ਨਾ, ਔਕੜਾਂ ਦਾ ਸਾਹਮਣਾ ਤਾਂ ਆਪਾਂ ਨੂੰ ਕਰਨਾ ਪੈਂਦਾ।
ਹੂੰ ਹੂੰ ਕਰਨਾ ਪੈਂਦਾ, ਬਿਲਕੁਲ।
ਅਤੇ ਜਿਹੜੇ ਸੰਘਰਸ਼ੀ ਯੋਧੇ ਹੁੰਦੇ ਆ ਨਾ, ਉਹਨਾਂ ਨੂੰ ਇਹਨਾਂ ਛੋਟੀਆਂ ਮੋਟੀਆਂ ਔਕੜਾਂ ਹਰਾ ਨਹੀਂ ਸਕਦੀਆਂ ਗੀਆਂ। ਚਲੋ ਪਰਮਾਤਮਾ ਹੈ, ਕੁਦਰਤ ਹੈ, ਕੁਦਰਤ ਨੇ ਮੀਂਹ ਵੀ ਪਾਉਣਾ, ਕੁਦਰਤ ਨੇ ਗਰਮੀ ਵੀ ਕਰਨੀ ਹੈ, ਬੜਾ ਕੁਛ ਹੋਣਾ।
ਹੂੰ। ਤੇ ਇਸ ਜਥੇਬੰਦੀ 'ਚ ਤੁਸੀਂ ਕਦੋਂ ਤੋਂ ਜੁੜੇ ਹੋਏ ਹੋਗੇ?
ਮੈਂ ਲਗਭਗ ਅੱਜ ਛੇ ਸਾਲ ਹੋ ਗਏ ਹੋਣੇ ਜੀ।
ਛੇ ਸਾਲ ਤੋਂ।
ਹਾਂ, ਛੇ ਸਾਲ।
ਕਿਹਦੀ ਪ੍ਰੇਰਨਾ ਨਾਲ ਜੁੜੇ ਤੁਸੀਂ?
ਅਸੀਂ ਡੱਲੇਵਾਲ ਸਾਹਿਬ ਦੀ ਸੋਚ,
ਡੱਲੇਵਾਲ ਸਾਹਿਬ, ਇਹਨਾਂ ਨਾਲ ਸਿੱਧਾ ਤਾਲਮੇਲ ਹੋਇਆ ਤੁਹਾਡਾ?
ਹਾਂ, ਸਿੱਧਾ ਇਹਨਾਂ ਦੀ ਸੋਚ ਨਾਲ ਜੁੜੇ ਸੀਗੇ, ਕਿਉਂਕਿ ਅਸੀਂ ਦਿੱਲੀ ਤੋਂ ਜਦੋਂ ਦਿੱਲੀ ਵਾਲਾ ਅੰਦੋਲਨ ਹਜੇ ਸਟਾਰਟ ਹੋਣਾ ਸੀਗਾ ਪਹਿਲਾਂ ਵਾਲਾ ਵੀਹ ਇੱਕੀ ਵਾਲਾ, ਉਹ ਤੋਂ ਪਹਿਲਾਂ ਦੇ ਅਸੀਂ ਜੁੜੇ ਸੀ, ਕਿਉਂਕਿ ਦੇਖਿਆ ਪਹਿਲਾਂ ਵੀ, ਕਿਉਂਕਿ ਪਾਰਟੀਆਂ 'ਚ ਵੀ ਪਹਿਲਾਂ ਧੱਕੇ ਖਾਧੇ ਆ, ਠੀਕ ਹੈ, ਤੇ ਉਹ ਦੇਖਿਆ ਵੀ ਇਹਨਾਂ ਦੇ ਪੱਲੇ ਤਾਂ ਕੁਛ ਨਹੀਂ ਗਾ, ਠੀਕ ਹੈ, ਸਾਰੇ ਚੋਰ ਹੀ ਇਕੱਠੇ ਹੋਏ ਵੇ ਆ।
ਹੂੰ। ਓਕੇ, ਉਹ ਵੀਹ ਇੱਕੀ ਵਾਲਾ। ਅੱਛਾ, ਉਹ ਅੱਛਾ, ਕੁਛ ਨਹੀਂ ਹੈ। ਹੂੰ
ਫਿਰ ਸੋਚਿਆ ਵੀ ਕਦੋਂ ਕਿਵੇਂ ਨਾ ਕਿਵੇਂ ਲੋਕਾਂ ਦੀ ਸੇਵਾ ਤਾਂ ਕਰਨੀ ਹੈ, ਕਿਉਂਕਿ ਜਨੂੰਨ ਹੀ ਇੱਦਾਂ ਦਾ ਸੀਗਾ।
ਹੂੰ। ਜਿਵੇਂ ਹੁਣ ਤੁਸੀਂ ਬਲਾਕ ਆਗੂ ਹੋ, ਕਿਸੇ ਪੋਲੀਟੀਕਲ ਪਾਰਟੀ 'ਚ ਵੀ ਕੋਈ ਅਹੁਦਾ ਸੀਗਾ ਤੁਹਾਡੇ ਕੋਲੇ?
ਨਾ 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 ਜੀ, ਆਪਣੀ ਜਥੇਬੰਦੀ ਦਾ ਤਾਂ ਕਲੀਅਰ ਹੈ ਵੀ ਜਿਹੜਾ ਚਾਹੇ ਬਲਾਕ ਆਗੂ ਹੈ ਚਾਹੇ ਪਿੰਡ ਦਾ ਆਗੂ ਹੈ, ਉਹ ਪੋਲੀਟੀਕਲ।
ਅੱਛਾ, ਠੀਕ ਹੈ। ਹੂੰ।